ਬਾਬਾ ਸੋਨੀ ਸੇਵਾ ਆਸ਼ਰਮ ਸ਼੍ਰੀ ਮੁਕਤਸਰ ਸਾਹਿਬ, ਇਹ ਉਹ ਜਗ੍ਹਾ ਹੈ ਜਿੱਥੇ ਅਠਾਰਾਂ ਹਸਪਤਾਲਾਂ ਦੇ ਵਿੱਚ ਲੰਗਰ ਬਣ ਕੇ ਉਹਨਾਂ ਲੋੜਵੰਦ ਲੋਕਾਂ ਤੱਕ ਪਹੁੰਚਦਾ ਹੈ ਜੋ ਹਸਪਤਾਲਾਂ ਦੇ ਵਿੱਚ ਆਪਣੇ ਇਲਾਜ ਕਰਵਾ ਰਹੇ ਨੇ, ਜੇਰੇ ਇਲਾਜ ਨੇ, ਔਰ ਉਹਨਾਂ ਦੇ ਨਾਲ ਕੋਈ ਵੀ ਇੱਕ ਦੋ ਪਰਸਨ ਆਉਂਦੇ ਨੇ ਤਾਂ ਉਹਨਾਂ ਦੇ ਖਾਣੇ ਦਾ ਪ੍ਰਬੰਧ ਇਸ ਆਸ਼ਰਮ ਤੋਂ ਕੀਤਾ ਜਾ ਰਿਹਾ ਹੈ ਔਰ ਲੰਬੇ ਸਮੇਂ ਤੋਂ ਇਹ ਸੇਵਾ ਚੱਲਦੀ ਆ ਰਹੀ ਹੈ। ਪਰ ਅੱਜ ਇਸ ਆਸ਼ਰਮ ਦਾ ਅ, ਬਿਜਲੀ ਬਿੱਲ ਦਾ ਬਕਾਇਆ ਜ਼ਿਆਦਾ ਹੋਣ ਕਰਕੇ ਕਰੀਬ-ਕਰੀਬ ਬਾਬਾ ਜੀ ਦੇ ਦੱਸਣ ਮੁਤਾਬਕ ਪੰਜ ਲੱਖ ਰੁਪਇਆ ਇਸ ਦਾ ਬਿੱਲ ਜਿਹੜਾ ਬਿਜਲੀ ਬਿੱਲ ਬਕਾਇਆ ਦੱਸਿਆ ਜਾ ਰਿਹਾ ਔਰ ਉਹਨਾਂ ਨੂੰ ਲੈ ਕੇ ਬਿਜਲੀ ਮਹਿਕਮੇ ਦੇ ਵੱਲੋਂ ਕਾਰਵਾਈ ਕੀਤੀ ਗਈ ਔਰ ਮੀਟਰ ਇਹਨਾਂ ਦਾ ਕੱਟਿਆ ਗਿਆ ਕਨੈਕਸ਼ਨ ਔਰ ਬਿਜਲੀ ਹੋ ਗਈ ਬੰਦ। ਇਹ ਜਿਹੜੀਆਂ ਮਸ਼ੀਨਾਂ ਤੁਸੀਂ ਦੇਖ ਰਹੇ ਹੋ, ਅ, ਰੋਟੀਆਂ ਬਣਾਉਣ ਵਾਲੀ, ਆਟਾ ਮਸ਼ੀਨ ਔਰ ਹੋਰ ਜਿੰਨੀਆਂ ਵੀ ਮਸ਼ੀਨਾਂ ਦੀ ਇੱਥੇ ਅ, ਲੋੜ ਪੈਂਦੀ, ਜ਼ਰੂਰਤ ਹੁੰਦੀ ਹੈ, ਉਹ ਮਸ਼ੀਨਾਂ ਇਸ ਜਗ੍ਹਾ ਤੇ ਖੜੀਆਂ ਨੇ। ਇਹਨਾਂ ਗੱਡੀਆਂ ਦੇ ਵਿੱਚ ਅ, ਅ, ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਸੇਵਾਦਾਰ ਆ ਉਹ ਸੇਵਾ ਇਕੱਠੀ ਕਰਕੇ ਲਿਆਉਂਦੇ ਨੇ ਔਰ ਇਸ ਦੇ ਨਾਲ ਹੀ ਇਹ ਜਿਹੜੀ ਸੇਵਾ ਇਕੱਠੀ ਕਰਕੇ ਬਾਬਾ ਜੀ ਅ, ਲੰਗਰ ਜਿਹੜਾ ਹਸਪਤਾਲਾਂ ਦੇ ਵਿੱਚ ਪਹੁੰਚਾਉਂਦੇ ਨੇ। ਅੱਜ ਧਰਨੇ ਤੇ ਬੈਠੇ ਨੇ ਤਾਂ ਬਿਜਲੀ ਦੇ ਕੱਟੇ ਜਾਣ ਕਰਕੇ ਇਹ ਸਭ ਹੋ ਗਿਆ ਠੱਪ। ਆਟੇ ਵਾਲੀ ਮਸ਼ੀਨ, ਰੋਟੀਆਂ ਪਕਾਉਣ ਵਾਲੀ ਮਸ਼ੀਨ, ਜੋ ਵੀ ਬਿਜਲੀ ਤੇ ਚੱਲਣ ਵਾਲਾ ਸਿਸਟਮ ਸਭ ਠੱਪ ਹੋ ਗਿਆ। ਅਠਾਰਾਂ ਹਸਪਤਾਲਾਂ ਦੇ ਵਿੱਚ ਜੋ ਅ- ਖਾਣਾ ਹਰ ਰੋਜ਼ ਜਾਂਦਾ ਸੀ ਉਹ ਵੀ ਬੰਦ ਹੋ ਗਿਆ। ਜਦੋਂ ਇਹ ਸਭ ਕੁਝ ਬੰਦ ਹੋਇਆ ਤੇ ਬਾਬਾ ਜੀ, ਬਾਬਾ ਸੋਨੀ ਜੀ ਸੇਵਾ ਆਸ਼ਰਮ ਦੇ ਮੁਖੀ, ਉਹਨਾਂ ਨੇ ਵੀ ਇਹ ਪ੍ਰਣ ਧਾਰ ਲਿਆ ਕਿ ਅਸੀਂ ਅੱਜ ਤੋਂ ਬਾਅਦ ਜਿੰਨੀ ਦੇਰ ਤੱਕ ਖਾਣਾ ਮਰੀਜ਼ਾਂ ਲਈ ਤਿਆਰ ਨਹੀਂ ਹੋਵੇਗਾ, ਅਸੀਂ ਵੀ ਖਾਣਾ ਨਹੀਂ ਖਾਵਾਂਗੇ ਔਰ ਬੈਠੇ ਨੇ ਭੁੱਖ ਹੜਤਾਲ ਤੇ। ਦੇਖੋ ਸਾਡੇ ਪੱਤਰਕਾਰ ਜਸਵਿੰਦਰ ਸਿੰਘ ਦੀ ਇਹ ਖਾਸ ਰਿਪੋਰਟ।
ਸਰ, ਕੀ ਨਾਮ ਆਪਣਾ, ਕਿਹੜੇ ਪਾਰਟੀ ਨਾਲ ਸੰਬੰਧਿਤ ਹੋ?
ਮੈਂ ਸਰ ਐਡਵੋਕੇਟ ਅਰਮਾਨਜੋਤ ਬਰਾੜ, ਮੈਂ ਬੀਜੇਪੀ ਯੂਥ ਵਿੰਗ ਦਾ ਸਟੇਟ ਜਨਰਲ ਸੈਕਟਰੀ ਹਾਂ ਅਤੇ ਅੱਜ ਸਾਡੇ ਨਗਰ ਸ਼੍ਰੀ ਮੁਕਤਸਰ ਸਾਹਿਬ ਦੀ ਸ਼ਾਨ ਬਾਬਾ ਸੋਨੀ ਜੀ, ਜਿਨ੍ਹਾਂ ਦਾ ਸਮਾਜ ਸੇਵਾ ਦੇ ਵਿੱਚ ਬਹੁਤ ਵੱਡਾ ਨਾਮ ਹੈ, ਤਕਰੀਬਨ ਪੰਦਰਾਂ ਸਾਲ ਤੋਂ ਨਿਸ਼ਕਾਮ ਸੇਵਾ ਜਿਹੜੀ ਲੰਗਰਾਂ ਦੀ ਹਸਪਤਾਲਾਂ ਦੇ ਵਿੱਚ, ਬੱਸ ਸਟੈਂਡ 'ਤੇ, ਰੇਲਵੇ ਸਟੇਸ਼ਨ 'ਤੇ ਇਹਨਾਂ ਦੀ ਸੰਸਥਾ ਕਰਦੀ ਆ ਰਹੀ ਹੈ। ਔਰ ਸਾਨੂੰ ਬਾਬਾ ਜੀ ਦੀ ਇੱਕ ਫੇਸਬੁੱਕ ਪੋਸਟ ਤੋਂ ਪਤਾ ਲੱਗਿਆ ਵੀ ਇਹਨਾਂ ਦਾ ਜਿਹੜਾ ਬਿਜਲੀ ਦਾ ਮੀਟਰ ਹੈ ਉਹ ਸਰਕਾਰ ਨੇ ਪੱਟ ਲਿਆ ਕਿਉਂਕਿ ਬਿੱਲ ਨਹੀਂ ਸੀ ਭਰਿਆ। ਔਰ ਪਹਿਲਾਂ ਦੀਆਂ ਸਰਕਾਰਾਂ ਸਮੇਂ-ਸਮੇਂ ਸਿਰ ਜਿਹੜੀਆਂ ਇਹ ਨੋਨ ਪ੍ਰੋਫਿਟ ਔਰਗਨਾਈਜੇਸ਼ਨਾਂ ਚੱਲਦੀਆਂ, ਇਵੇਂ ਦੀਆਂ ਸੰਸਥਾ ਚੱਲਦੀਆਂ, ਉਹਨਾਂ ਦਾ ਸਮੇਂ-ਸਮੇਂ ਸਿਰ ਬਿੱਲ ਹੈ ਜਿਹੜਾ ਮਾਫ ਕਰਦੀ ਆਈ ਹੈ। ਅਤੇ ਸੂਬੇ ਦੀ ਇਸ ਟਾਈਮ ਦੀ ਜਿਹੜੀ ਗੂੰਗੀ ਬੋਲੀ ਸਰਕਾਰ ਹੈ, ਉਹਨੇ ਇਹ ਤਸ਼ੱਦਦ ਕੀਤਾ। ਜਦੋਂ ਸਾਡੇ ਮੁੱਖ ਮੰਤਰੀ ਸਾਹਿਬ ਜਾਂ ਉਹਨਾਂ ਦੇ ਧਰਮ ਪਤਨੀ ਜੀ ਜਾਂ ਉਹਨਾਂ ਦੇ ਮਾਤਾ ਜੀ ਜਾਂ ਉਹਨਾਂ ਦੇ ਭੈਣ ਜੀ, ਮੁੱਕਦੀ ਗੱਲ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਬੰਦਾ ਚੰਡੀਗੜ੍ਹ ਤੋਂ ਸੰਗਰੂਰ ਤੱਕ ਆਉਂਦਾ ਤਾਂ ਪੰਜ ਲੱਖ ਦਾ ਤਾਂ ਖਰਚਾ ਇੱਕ ਗੇੜੇ 'ਚ ਹੀ ਪੈ ਜਾਂਦਾ ਜੀ ਸਟੇਟ ਨੂੰ। ਕਿੰਨੀ ਪੁਲਿਸ ਦੀ ਸਿਕਿਉਰਿਟੀ ਲੱਗਦੀ ਹੈ, ਕਿੰਨੀਆਂ ਗੱਡੀਆਂ ਦਾ ਡੀਜ਼ਲ ਅਤੇ ਕਿੰਨੇ ਹੋਰ ਤਰ੍ਹਾਂ ਦੇ ਪ੍ਰਬੰਧ ਸਿਰਫ ਉਹਨਾਂ ਦੇ ਇੱਕ ਚੰਡੀਗੜ੍ਹ ਤੋਂ ਸੰਗਰੂਰ ਆਉਣ ਤੱਕ ਸਰਕਾਰ ਕਰਦੀ ਹੈ। ਅਤੇ ਇੱਥੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਮਰੀਜ਼ ਹੋ ਗਏ, ਹੋਰ ਲੋੜਵੰਦ ਹੋ ਗਏ, ਬੇਸਹਾਰਾ ਲੋਕ ਹੋ ਗਏ, ਜਿਹੜੀਆਂ ਸੰਗਤਾਂ ਇੱਥੇ ਆ ਕੇ ਲੰਗਰ ਛਕਦੀਆਂ ਸੀ, ਉਹਨਾਂ ਦਾ ਤਾਂ ਜਿਹੜਾ ਆਸ਼ਰਮ ਦਾ ਮੀਟਰ ਆ ਪੱਟ ਲਿਆ ਗਿਆ। ਕੀ ਸਰਕਾਰ ਇਹ ਮਾਫ ਨਹੀਂ ਕਰ ਸਕਦੀ ਜਦੋਂ ਪਹਿਲਾਂ ਦੀਆਂ ਸਰਕਾਰਾਂ ਨੇ ਕੀਤਾ? ਅਸੀਂ ਇਸ ਗੱਲ ਦੀ ਕੜੀ ਨਿੰਦਾ ਕਰਦੇ ਹਾਂ ਔਰ ਮੇਰੇ ਨਾਲ ਮੇਰੀ ਸਾਰੀ ਯੂਥ ਦੀ ਟੀਮ ਪਹੁੰਚੀ ਹੈ। ਇਹ ਮੁੱਦਾ ਕਿਸੇ ਪਾਰਟੀ ਦਾ ਨਹੀਂ, ਇਹ ਮੁੱਦਾ ਸਾਡੇ ਸ਼੍ਰੀ ਮੁਕਤਸਰ ਸਾਹਿਬ ਦਾ ਸਾਂਝਾ ਮੁੱਦਾ ਔਰ ਸਾਡੇ ਨਾਲ ਸਾਰੇ ਯੂਥ ਦੇ ਮੇਰੇ ਨਾਲ ਆਗੂ ਪਹੁੰਚੇ ਹੋਏ ਹੈ ਔਰ ਅਸੀਂ ਆਪਦੀ ਹਮਾਇਤ ਬਾਬਾ ਜੀ ਨੂੰ ਦਿੰਦੇ ਹਾਂ। ਔਰ ਜੇ ਇਹ ਮੀਟਰ ਛੇਤੀ ਤੋਂ ਛੇਤੀ ਨਹੀਂ ਲਾਉਂਦੇ, ਪੁਰਾਣਾ ਬਿੱਲ ਮਾਫ ਨਹੀਂ ਕਰਦੇ, ਤਾਂ ਜਿਵੇਂ ਫਿਰ ਯੂਥ ਕਰਦਾ ਜੀ, ਇਹਦਾ ਤਿੱਖਾ ਸੰਘਰਸ਼ ਸੜਕਾਂ 'ਤੇ ਅਸੀਂ ਬਾਬਾ ਜੀ ਦੇ ਨਾਲ ਮੂਹਰੇ ਹੋ ਕੇ ਕਰਾਂਗੇ। ਵਾਹਿਗੁਰੂ।
ਸਰ, ਕੀ ਨਾਮ ਆਪਣਾ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਮੈਂ ਜੀ ਪਿੰਦਰ ਬਰਾੜ, ਸਰਪੰਚ ਚੱਕ ਅਵਤਾਰ ਸਿੰਘ ਵਾਲਾ।
ਸਰ, ਤੁਸੀਂ ਬਾਬਾ ਜੀ ਕੋਲੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਅੱਜ ਪਤਾ ਲੱਗਿਆ ਵੀ ਸਾਡੇ ਜਿਹੜੇ ਸੋਨੀ ਬਾਬਾ ਜੀ ਹੈ, ਸਾਡੇ ਮੁਕਤਸਰ ਦੀ ਸ਼ਾਨ ਹੈ। ਬੜੇ ਸਾਰੇ ਤਕਰੀਬਨ ਜਿੰਨੇ ਹੌਸਪੀਟਲ ਹੈ ਜਾਂ ਜਿੱਥੇ ਵੀ ਕੋਈ ਬੇਸਹਾਰਾ ਲੋਕ ਭੁੱਖੇ ਪਿਆਸੇ ਬੈਠੇ ਹੈ ਜਾਂ ਕੋਈ ਰੇਲਵੇ ਸਟੇਸ਼ਨ ਹੈ, ਮਤਲਬ ਵੀ ਪੰਜਾਹ ਕਿਲੋਮੀਟਰ ਦੇ ਏਰੀਏ ਦੇ ਘੇਰੇ 'ਚ ਮੈਂ ਦੇਖਿਆ ਇਹਨਾਂ ਦਾ ਜਿਹੜਾ ਲੰਗਰ ਵਾਲਾ ਛੋਟਾ ਹਾਥੀ ਆ, ਉਹ ਲੈ ਕੇ ਜਾਂਦਾ। ਮਨੁੱਖਤਾ ਦੀ ਬਹੁਤ ਸੇਵਾ ਕਰਦੇ ਹੈ। ਇੰਨੀ ਸੇਵਾ ਕਰਦੇ ਵੀ ਪਹਿਲਾਂ ਤਾਂ ਗਜਾ ਕਰਦੇ ਹੈ ਇਹਨਾਂ ਦੇ ਸੇਵਾਦਾਰ, ਆਪ ਵੀ ਪਿੰਡਾਂ 'ਚ ਜਾਂਦੇ ਹੈ, ਸਾਡੇ ਪਿੰਡਾਂ 'ਚ ਵੀ ਜਾਂਦੇ ਹੈ, ਕਣਕ ਵੇਲੇ ਕਣਕ ਇਕੱਠੀ ਕਰਦੇ ਹੈ। ਜੋ ਵੀ ਕੋਈ ਸਮੱਗਰੀ ਇਹਨਾਂ ਨੂੰ ਦਿੰਦਾ ਹੈ, ਪਹਿਲਾਂ ਤਾਂ ਉਹ ਭਿਕਸ਼ਾ ਦੇ ਰੂਪ ਦੇ ਵਿੱਚ ਵਿਚਾਰੇ ਇਕੱਠੀ ਕਰਦੇ ਹੈ, ਫਿਰ ਉਸ ਨੂੰ ਲਿਆ ਕੇ ਆਪਦੇ ਡੇਰੇ ਦੇ ਵਿੱਚ ਉਹਨੂੰ ਬਣਾਉਂਦੇ ਆ, ਪਕਾਉਂਦੇ ਆ, ਪਕਾ ਕੇ ਸਾਰਾ ਲੰਗਰ ਤਿਆਰ ਕਰਕੇ। ਇਹ ਹੀ ਨਹੀਂ ਵੀ ਇਕੱਲਾ ਰੋਟੀ ਪ੍ਰਸ਼ਾਦਾ ਦਾਲ, ਉਹਦੇ ਵਿੱਚ ਚਾਹ ਵੀ ਸ਼ਾਮਲ।
ਔਰ ਚਾਹ ਦਾ ਲੰਗਰ, ਰੋਟੀ, ਦਾਲ, ਸਾਰਾ ਪ੍ਰਸ਼ਾਦਾ ਆਪ ਪਕਾ ਕੇ ਤਿਆਰ ਕਰਕੇ ਲੈ ਕੇ ਜਾਂਦੇ ਆ। ਬਹੁਤ ਬੇਹਿਸਾਬੀ ਸੇਵਾ ਕਰਦੇ ਮਨੁੱਖਤਾ ਦੀ। ਅੱਜ ਜਦੋਂ ਮੈਂ ਆਇਆ ਤੇ ਮੈਨੂੰ ਪਤਾ ਲੱਗਿਆ ਵੀ ਇਹਨਾਂ ਦਾ ਜਿਹੜਾ ਡੇਰੇ ਦਾ ਉਹ ਕਨੈਕਸ਼ਨ ਹੈ ਸਰਕਾਰ ਨੇ ਕੱਟਤਾ। ਬਹੁਤ ਦੁੱਖ ਹੋਇਆ ਵੀ ਇਹ ਸਰਕਾਰਾਂ ਕੋਲੇ ਹੋਰ ਆਪਦੇ ਇਹਨਾਂ ਦੀਆਂ ਤਨਖਾਹਾਂ ਵਾਸਤੇ, ਐਮ ਐਲ ਏ ਦੀਆਂ ਵਾਸਤੇ ਇਹਨਾਂ ਕੋਲੇ ਬਹੁਤ ਫੰਡ ਹੈ, ਪੈਸੇ ਦੀ ਕੋਈ ਕਮੀ ਨਹੀਂ। ਭਗਵੰਤ ਮਾਨ ਜਦੋਂ ਬੋਲਦਾ, ਕਹਿੰਦਾ ਸਾਡੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ, ਤੇ ਕੀ ਗੱਲ ਇਹੋ ਜਿਹੇ ਡੇਰੇ ਨੂੰ ਬਿਜਲੀ ਦਾ ਬਿੱਲ ਨਹੀਂ ਮਾਫ ਕਰ ਸਕਦੇ? ਮਾਫ ਕਰਨਾ ਚਾਹੀਦਾ ਸੀਗਾ ਬਿੱਲ, ਜਿਹੜਾ ਕਿ ਇਹਨਾਂ ਨੇ ਮਾਫੀ ਦੇਣ ਦੀ ਬਜਾਏ ਉਹ ਮੀਟਰ ਪੱਟ ਲਿਆ। ਮੀਟਰ ਪੱਟ ਕੇ ਅੱਜ ਇਹਨਾਂ ਨੇ ਲੋਕਾਂ ਦੇ ਮੂੰਹ ਦੇ ਵਿੱਚੋਂ ਨਿਵਾਲਾ ਖੋਹ ਲਿਆ। ਜਿਹੜੇ ਭੁੱਖੇ ਰੋਟ ਲੰਗਰ ਛਕਦੇ ਸੀ, ਹਸਪਤਾਲਾਂ ਦੇ ਮਰੀਜ਼ ਸੀ ਜਿਹੜੇ ਲੰਗਰ ਛਕਦੇ ਸੀ, ਉਹਨਾਂ ਦੇ ਮੂੰਹ ਦੇ ਵਿੱਚੋਂ ਬੁਰਕੀ ਖੋਹ ਲਈ ਇਹਨਾਂ ਨੇ। ਬਹੁਤ ਮਾੜਾ ਕੰਮ ਕੀਤਾ, ਬਹੁਤ ਦੁੱਖ ਹੋਇਆ ਇਸ ਗੱਲ ਦਾ। ਔਰ ਮੇਰੀ ਸਰਕਾਰ ਨੂੰ ਇਹ ਪੁਰਜ਼ੋਰ ਅਪੀਲ ਹੈ ਵੀ ਇਹ ਡੇਰੇ ਦਾ, ਜਿਵੇਂ ਚੰਨੀ ਸਰਕਾਰ ਨੇ ਦੱਸਿਆ ਬਾਬਾ ਜੀ ਨੇ ਮੈਨੂੰ ਵੀ ਪਹਿਲਾਂ ਚੰਨੀ ਸਰਕਾਰ ਨੇ ਸਾਡਾ ਡੇਰੇ ਦਾ ਬਿੱਲ ਹੈ ਜਿਹੜਾ ਉਹ ਮਾਫ ਕਰਤਾ ਸੀਗਾ। ਜੇ ਇੱਕ ਵਾਰੀ ਮਾਫ ਹੋ ਗਿਆ ਸੀ ਤਾਂ ਕਿਸੇ ਕਾਨੂੰਨ ਦੇ ਤਹਿਤ ਹੀ ਮਾਫ ਕੀਤਾ ਹੋਊਗਾ, ਤੇ ਉਸ ਕਾਨੂੰਨ ਦੇ ਤਹਿਤ ਹੁਣ ਕਿਉਂ ਨਹੀਂ ਮਾਫ ਹੋ ਸਕਦਾ? ਉਹ ਬਿੱਲ ਹੈ ਜਿਹੜਾ ਸਰਕਾਰ ਨੂੰ ਮਾਫ ਕਰਨਾ ਚਾਹੀਦਾ, ਬਹੁਤ ਜਲਦੀ ਮਾਫ ਕਰਨਾ ਚਾਹੀਦਾ, ਤਾਂ ਜੋ ਜਿਹੜਾ ਡੇਰੇ ਦਾ ਉਹ ਕੰਮ ਹੈ ਜਿਹੜਾ ਨਿਰਵਿਘਨ ਚੱਲਦਾ ਰਹੇ, ਲੋਕਾਂ ਨੂੰ ਸਹੂਲਤ ਮਿਲ ਮਿਲਦੀ ਰਹੇ। ਇਹ ਸਰਕਾਰ ਨੂੰ ਕਰਨਾ ਚਾਹੀਦਾ। ਬਹੁਤ ਮਾੜੀ ਬੇਹੱਦ ਗੱਲ ਹੈ ਸਰਕਾਰ ਵਾਸਤੇ, ਅਤੀ ਨਿੰਦਣਯੋਗ ਗੱਲ ਹੈ। ਮੈਂ ਤਾਂ ਇੱਥੇ ਜਦੋਂ ਪਹੁੰਚਿਆ ਮੈਨੂੰ ਬਹੁਤ ਦੁੱਖ ਹੋਇਆ। ਸੋ ਮੇਰੀ ਇਹ ਪੁਰਜ਼ੋਰ ਅਪੀਲ ਹੈ ਵੀ ਇਹ ਛੇਤੀ ਤੋਂ ਛੇਤੀ ਡੇਰੇ ਦਾ ਜਿਹੜਾ ਬਣਦਾ ਬਿੱਲ ਹੈ ਜਿੰਨਾ ਵੀ ਹੈ ਉਹ ਸਾਰਾ ਮਾਫ ਹੋਵੇ ਔਰ ਉਹਦਾ ਛੇਤੀ ਤੋਂ ਛੇਤੀ ਕਨੈਕਸ਼ਨ ਜੋੜਿਆ ਜਾਵੇ। ਇਹੀ ਮੇਰੀ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਛਕਾਉਂਦਾ ਹੋਵੇ ਔਰ ਨਿਸ਼ਕਾਮ ਸੇਵਾ ਕਰਦਾ ਹੋਵੇ,
ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਪ੍ਰਕਾਸ਼ ਸਿੰਘ ਚੜੇਵਾਲ, ਮੈਂ ਖਜ਼ਰਾਨਾ ਯੂਨੀਅਨ ਦਾ ਪ੍ਰਧਾਨ ਅਤੇ ਅੱਜ ਬਾਬਾ ਸੋਨੀ ਜੀ ਦੇ ਡੇਰੇ ਵਿੱਚ ਪਹੁੰਚੇ ਹਾਂ।
ਜੋ ਕੰਮ ਸਰਕਾਰਾਂ ਦਾ ਬਣਦਾ ਉਹ ਕੰਮ ਬਾਬਾ ਜੀ ਆਪ ਦੇ ਤੌਰ ਤੇ ਇੱਕ ਇੰਸਟੀਟਿਊਸ਼ਨ ਬਣ ਕੇ ਕਰ ਰਹੇ ਆ, ਤਾਂ ਸਰਕਾਰ ਹੁਣ ਇਹੋ ਜਿਹੇ ਬੰਦਿਆਂ ਨਾਲ ਵੀ ਧੱਕਾ ਕਰੂ।
ਸਾਨੂੰ ਪਤਾ ਲੱਗਾ ਵੀ ਅੱਜ
ਸਾਡੀ ਇਹ ਕੜੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ, ਜੇ ਜਲਦੀ ਤੋਂ ਜਲਦੀ ਇਹਨਾਂ ਦਾ ਬਿਜਲੀ ਦਾ ਮੀਟਰ ਨਹੀਂ ਲਗਾਉਂਦੇ ਔਰ ਫ੍ਰੀ ਵਾਲਾ ਮੀਟਰ ਨਹੀਂ ਲਾਉਂਦੇ ਔਰ ਪਿਛਲਾ ਬਿੱਲ ਮਾਫ ਨਹੀਂ ਕਰਦੇ, ਓਨਾ ਚਿਰ ਇਹ ਸੰਘਰਸ਼ ਚੱਲਦਾ ਰਹੂਗਾ ਔਰ ਇਹ ਆਉਣ ਵਾਲੇ ਦਿਨਾਂ 'ਚ ਹੋਰ ਤਿੱਖਾ ਵੀ ਹੋਊ।
ਸਰਕਾਰ ਨੇ ਮੀਟਰ ਬਾਰੇ ਜੋ ਗਲਤ ਕੰਮ ਕੀਤਾ ਅਤੇ ਉਹਦੇ ਬਾਰੇ ਅਸੀਂ ਪਹੁੰਚੇ ਹਾਂ ਵੀ ਬਹੁਤ ਗਲਤ ਗੱਲ ਆ ਉਹਨਾਂ ਵਾਸਤੇ, ਕਿਉਂਕਿ ਬਾਬਾ ਜੀ ਦਾ ਲੰਗਰ ਹਰ ਹਸਪਤਾਲ ਵਿੱਚ ਜਾਂਦਾ ਅਤੇ ਅਸੀਂ ਇਹ ਚਾਹੁੰਦੇ ਹਾਂ ਵੀ ਅੱਜ ਅਸੀਂ ਸਾਡੀ ਇੱਕ ਜਥੇਬੰਦੀ ਆਈ ਆ, ਜੇ ਸਰਕਾਰ ਨੇ ਕੋਈ ਵੀ ਉਹਨਾਂ ਦੀ ਮੰਗ ਨਾ ਮੰਨੀ ਤਾਂ ਅਸੀਂ ਦੂਜੀ ਸਾਰੀਆਂ ਜਥੇਬੰਦੀਆਂ ਇੱਥੇ ਲਿਆ ਕੇ ਬਾਬਾ ਜੀ ਡੇਰੇ ਵਿੱਚ ਪਾਵਾਂਗੇ ਅਤੇ ਸੰਘਰਸ਼ ਨੂੰ ਬਹੁਤ ਤੇਜ਼ ਕਰਾਂਗੇ।
ਸਰ, ਕੀ ਲੱਗਦਾ ਵੀ ਇਹਦਾ ਜਿਹੜਾ ਮੀਟਰ ਆ ਦੁਬਾਰਾ ਫ੍ਰੀ ਵਾਲਾ ਲੱਗਣਾ ਚਾਹੀਦਾ ਜਾਂ ਨਹੀਂ ਲੱਗਣਾ?
ਲੱਗਣਾ ਚਾਹੀਦਾ ਜੀ ਸਾਰਾ, ਕਿਉਂਕਿ ਸਾਰੀ ਜੋ ਗਰੀਬ ਜਨਤਾ ਹਸਪਤਾਲਾਂ ਵਿੱਚ ਮਾੜੇ ਤੋਂ ਮਾੜੇ ਬੰਦੇ ਆਉਂਦੇ ਵਿਚਾਰੇ, ਉਹ ਲੰਗਰ ਸਾਰੇ ਇੱਥੇ ਇੱਥੋਂ ਹੀ ਛਕਦੇ ਬਾਬਾ ਸੋਨੀ ਦੇ ਡੇਰੇ ਵਿੱਚੋਂ ਅਤੇ ਪਿੰਡਾਂ ਵਿੱਚ ਵੀ ਇਹਨਾਂ ਦੀ ਸੰਸਥਾ ਜਾ ਸੇਵਾ ਜਾਂਦੀ ਹੈ, ਚੱਲਦੀ ਆ। ਅਤੇ ਇਹੀ ਕਹਿਣਾ ਚਾ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਬਹੁਤ ਉਹਨਾਂ ਵਾਸਤੇ ਗਲਤ ਗੱਲ ਆ ਕਿ ਛੇਤੀ ਛੇਤੀ ਮੀਟਰ ਲਾਇਆ ਜਾਵੇ।
ਆ ਜਾਂਗੇ ਬਾਬਾ ਜੀ।
ਵਾਹਿਗੁਰੂ ਜੀ।
ਜੇਕਰ ਇਹ ਮੀਟਰ ਨਹੀਂ ਲੱਗਦਾ ਤਾਂ ਫਿਰ ਅਗਲਾ ਜਿਹੜਾ ਕੀ
ਅਸੀਂ ਸੰਘਰਸ਼ ਹੋਰ ਤਿੱਖਾ ਕਰਾਂਗੇ ਜੀ, ਜਿੰਨੀ ਵੀ ਸਾਡੀ ਯੂਨੀਅਨ ਆ, ਹੋਰ ਜਥੇਬੰਦੀਆਂ ਸਾਡੀਆਂ ਦੂਜੀਆਂ ਨਾਲ ਲੈ ਕੇ ਆਵਾਂਗੇ ਅਤੇ ਬਾਬਾ ਸੋਨੀ ਜੀ ਦੇ ਨਾਲ ਅਸੀਂ ਸਾਰੇ
ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਇਹੀ ਮੰਗ ਕਰਦੇ ਵੀ ਜਲਦੀ ਜਲਦੀ ਮੀਟਰ ਲਾਇਆ ਜਾਵੇ ਅਤੇ ਉਹਨਾਂ ਨੂੰ ਮੰਗ ਮੰਗ ਜਲਦੀ ਜਲਦੀ ਮੰਨਣੀ ਚਾਹੀਦੀ ਬਾਬਾ ਸੋਨੀ ਜੀ ਦੀ।
ਬਾਬਾ ਜੀ, ਅੱਜ ਦੂਸਰਾ ਦਿਨ ਭੁੱਖ ਹੜਤਾਲ ਦਾ ਚੱਲ ਰਿਹਾ, ਹੁਣ ਤੱਕ ਕੋਈ ਸਰਕਾਰੀ ਅਧਿਕਾਰੀ ਜਾਂ ਬਿਜਲੀ ਮਹਿਕਮੇ ਵੱਲੋਂ ਤੁਹਾਡੇ ਨਾਲ ਕਿਸੇ ਨੇ ਕੋਈ ਤਾਲਮੇਲ ਕੀਤਾ ਹੋਵੇ?
ਸਭ ਤੋਂ ਪਹਿਲਾਂ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੀਜਾ ਦਿਨ ਹੋ ਗਿਆ ਜੀ ਦਾਸ ਦਾ ਤਾਂ ਕੁਛ ਖਾਧਾ ਨਹੀਂ, ਕੋਈ ਪੀਤਾ ਨਹੀਂ ਹੈ, ਕਿਉਂਕਿ ਸਾਡੀ ਸੰਗਤ ਭੁੱਖੀ ਹੈ, ਇਸ ਕਰਕੇ ਅਸੀਂ ਵੀ ਕੁਛ ਨਹੀਂ ਛਕਣਾ ਹੈਗਾ। ਅਤੇ ਸਰਕਾਰ ਨੂੰ ਅੱਜ ਤਿੰਨ ਦਿਨਾਂ ਤੋਂ ਹੀ ਬੇਨਤੀ ਕਰਦੇ ਆ ਰਹੇ ਹਾਂ ਵੀ ਕਿਰਪਾ ਕਰਕੇ ਆਸ਼ਰਮ ਦੇ ਵਿੱਚ ਸਾਡੇ ਫ੍ਰੀ ਵਾਲਾ ਮੀਟਰ ਲਗਾਇਆ ਜਾਵੇ, ਕਿਉਂਕਿ ਅਸੀਂ ਕਿਹੜਾ ਕੋਈ ਸਾਡੇ ਘਰ ਦੀ ਰੋਟੀ ਪੱਕਦੀ ਹੈ। ਇਹ ਮਰੀਜ਼ਾਂ ਵਾਸਤੇ, ਲੋੜਵੰਦਾਂ ਵਾਸਤੇ ਪ੍ਰਸ਼ਾਦਾ ਇੱਥੋਂ ਆਸ਼ਰਮ 'ਚੋਂ ਬਣ ਕੇ ਪ੍ਰਾਈਵੇਟ ਹਸਪਤਾਲਾਂ 'ਚ, ਸਰਕਾਰੀ ਹਸਪਤਾਲ ਦੇ ਵਿੱਚ ਲੋੜਵੰਦ ਪ੍ਰਸ਼ਾਦਾ ਛਕਦੇ ਹਨ। ਅਤੇ ਦਾਸ ਦੇ ਕੋਲੇ ਕੋਈ ਪੱਕੇ ਆਮਦਨ ਦਾ ਤਾਂ ਕੋਈ ਜ਼ਰੀਆ ਨਹੀਂ ਹੈਗਾ, ਨਾ ਕੋਈ ਸਰਕਾਰ ਵੱਲੋਂ ਕਦੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਮਦਦ ਇਸ ਉਪਰਾਲੇ ਵਿੱਚ ਭੇਜੀ ਗਈ ਹੈ। ਅਤੇ ਜੋ ਸੰਗਤਾਂ ਪਰਮਾਤਮਾ ਇੱਥੇ ਭੇਜ ਦਿੰਦੇ ਆਟਾ ਕੋਟਾ ਜੋ ਦਸ ਦਸ ਰੁਪਏ ਕੋਈ ਇਕੱਠੇ ਕਰਕੇ ਉਹਦੇ ਨਾਲ ਸਿਲੰਡਰ ਵਗੈਰਾ ਭਰਾਉਂਦੇ ਆ ਸ਼ਾਮ ਨੂੰ, ਅਤੇ ਉਸ ਦੇ ਨਾਲ ਹੀ ਲੰਗਰ ਦੀ ਸੇਵਾ ਚੱਲ ਰਹੀ ਹੈ ਨਿਸ਼ਕਾਮ। ਮੈਨੂੰ ਕੋਈ ਆਪਣੇ ਵਾਸਤੇ ਕੁਛ ਨਹੀਂ ਚਾਹੀਦਾ। ਮੈਂ ਚਾਹੁੰਦਾ ਕਿ ਇਹ ਜੋ ਲੰਗਰ ਦੇ ਵਿੱਚ ਦਾ ਪੱਕਦਾ ਹੈ, ਇਹ ਮਸ਼ੀਨ 'ਤੇ ਪੱਕਦਾ ਹੈ, ਇਹ ਸਾਰਾ ਬਿਜਲੀ 'ਤੇ ਤਿਆਰ ਹੁੰਦਾ ਹੈ। ਸੋ ਸਾਡਾ ਆਸ਼ਰਮ ਦਾ ਬਿਜਲੀ ਦਾ ਬਿੱਲ ਜਿਹੜਾ ਹੈ ਇਹ ਮਾਫ ਹੋਣਾ ਚਾਹੀਦਾ ਹੈ। ਪਿਛਲੇ ਹੁਣ ਸਮੇਂ ਤੋਂ ਪਹਿਲਾਂ ਚੰਨੀ ਸਰਕਾਰ ਨੇ ਸਾਰਾ ਬਿੱਲ ਸਾਡਾ ਮਾਫ ਕਰ ਦਿੱਤਾ ਸੀ, ਅਤੇ ਅਸੀਂ ਇਸ ਸਰਕਾਰ ਨੂੰ ਵੀ, ਭਗਵੰਤ ਮਾਨ ਸਰਕਾਰ ਨੂੰ, ਮੋਦੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਦੇਖੋ, ਅਸੀਂ ਕੋਈ ਆਪਣੇ ਘਰ ਵਾਸਤੇ ਨਹੀਂ ਕਰ ਰਹੇ, ਅਸੀਂ ਸਾਧ ਸੰਗਤਾਂ ਵਾਸਤੇ ਡਿਊਟੀ ਕਰ ਰਹੇ ਹਾਂ। ਜੇਕਰ ਅਸੀਂ ਕੋਈ ਮਾਇਆ ਹੀ ਇਕੱਠੀ ਕਰਨੀ ਹੁੰਦੀ, ਫਿਰ ਅਸੀਂ ਆਪਣੇ ਬਿਜ਼ਨਸ ਕਰਦੇ, ਅਸੀਂ ਆਪਣੇ ਕਾਰੋਬਾਰ ਕਰਦੇ। ਅਸੀਂ ਸਮਾਜ ਸੇਵਾ ਨੂੰ ਸਮਰਪਿਤ ਹੈਗੇ ਹਾਂ। ਸਾਡਾ ਇੱਕ ਇੱਕ ਪਲ ਜਿਹੜਾ ਹੈ ਉਹ ਅਸੀਂ ਹਰ ਟਾਈਮ ਸਮਾਜ ਸੇਵਾ ਦੇ ਉੱਤੇ ਰਹਿੰਦੇ ਹਾਂ। ਇਹ ਆਸ਼ਰਮ ਸਰਕਾਰੀ ਹਸਪਤਾਲ ਦੇ ਨਾਲ ਬਣਿਆ। ਇੱਥੇ ਕੋਈ ਰਾਤ ਨੂੰ ਵੀ ਲੋਕ ਆ ਜਾਂਦੇ ਹੈ। ਕਈ ਵਾਰੀ ਰਾਤ ਨੂੰ ਮੈਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਵੀ ਰਾਤ ਨੂੰ ਉਠਾ ਲੈਂਦੇ ਹੈ। ਕੋਈ ਪਿੰਡਾਂ 'ਚ ਕੋਈ ਡਿਲੀਵਰੀ ਕੇਸ ਆ ਗਿਆ, ਕੋਈ ਐਕਸੀਡੈਂਟ ਕੇਸ ਆ ਗਿਆ, ਅਤੇ ਦਾਸ ਨੇ ਕਦੇ ਵੀ ਮੱਥੇ 'ਤੇ ਵੱਟ ਨਹੀਂ ਪਾਇਆ। ਖਿੜੇ ਮੱਥੇ ਉਹਨਾਂ ਨੂੰ ਪ੍ਰਸ਼ਾਦਾ, ਭੋਜਨ, ਚਾਹ ਪਾਣੀ, ਜੋ ਬਿਸਤਰਾ ਚਾਹੀਦਾ ਉਹ ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਉਂਦੇ ਹੈਗੇ ਹਾਂ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਇੱਧਰ ਆਸ਼ਰਮ ਵੱਲ ਧਿਆਨ ਦਿੱਤਾ ਜਾਵੇ, ਸਾਡਾ ਬਿੱਲ ਮਾਫ ਕੀਤਾ ਜਾਵੇ ਅਤੇ ਸਾਡੇ ਆਸ਼ਰਮ ਦੇ ਵਿੱਚ ਇੱਕ ਫ੍ਰੀ ਵਾਲਾ ਜਿਹੜਾ ਹੈ ਮੀਟਰ ਲਗਾਇਆ ਜਾਵੇ। ਅਤੇ ਦਾਸ ਦੇ ਨਾਲ ਸਮੂਹ ਸਮਾਜ ਸੇਵੀ ਸੰਸਥਾਵਾਂ ਸਾਰੀਆਂ ਪਿਆਰ ਕਰਦੀਆਂ ਹਨ, ਅਤੇ ਅੱਜ ਵੀ ਸਾਡੇ ਨਾਲ ਮੇਰੇ ਵੱਡੇ ਵੀਰ, ਛੋਟੇ ਵੀਰ ਸਾਰੇ ਮੇਰੇ ਨਾਲ ਬੈਠੇ ਹਨ। ਮੈਂ ਇਹਨਾਂ ਦਾ, ਪੱਤਰਕਾਰ ਭਾਈਚਾਰੇ ਦਾ, ਸਮੂਹ ਜਥੇਬੰਦੀਆਂ ਦਾ, ਸਮਾਜ ਸੇਵੀ ਸੰਸਥਾਵਾਂ ਦਾ ਬਹੁਤ ਧੰਨਵਾਦ ਕਰਦਾ ਜੋ ਦਾਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀਆਂ ਹਨ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਵੀਰਾਂ ਭੈਣਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।